ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਸਬਸਕ੍ਰਾਈਬ ਤੇ ਟਾਈਮ ਹੋ ਗਿਆ ਸਵਾ ਸੱਤ ਦਾ ਤੇ ਆਪਾਂ ਰੈਡੀ ਸ਼ੈਡੀ ਹੋ ਗਏ ਆ। ਟਿਫਨ ਕਰ ਲਿਆ ਪੈਕ। ਅੱਜ ਫੇਰ ਸਬਜ਼ੀ ਦਾ ਪੰਗਾ ਸੀ ਸੁਬਹ ਸੁਬਹ, ਪਰ ਬਣਾ ਲਈ। ਪਏ ਸੀਗੇ ਦੋ ਤਿੰਨ ਟਿੰਡੋਈਆਂ ਤੇ ਪਿਆਜ਼ ਪਾ ਕੇ ਵਧੀਆ, ਨਾਲ ਤਾਂ ਆਪਦੀ ਪਸੰਦ ਦੀ ਤੇ ਨਾਲੇ ਬੱਚਿਆਂ ਦੀ ਸਬ ਪਸੰਦ ਦੀ ਸਬਜ਼ੀ ਜਿਹੜੀ ਬਣ ਗਈ। ਕੀ ਖਾਈਏ ਨਾ, ਨਾਲੇ ਖਾ ਕੇ ਜਾਣਾ, ਨਾਲੇ ਲੈ ਕੇ ਜਾਣਾ। ਇਹ ਖਾਣ ਦੀ ਕੀ ਲੋੜ ਸੀਗੀ ਇਸ ਵੇਲੇ ਫੁਲਕਾ ਖਾ ਲੈਣ ਦੀ? ਅੱਜ ਤਾਂ ਮੈਨੂੰ ਵੀ ਨਹੀਂ ਤੇ ਮੈਂ ਕਦੇ ਫੁਲਕਾ ਖਾ ਕੇ ਨਹੀਂ ਗਈ, ਜਦ ਫਿਰ ਦਵਾਈ ਲੈਣੀ ਆ ਤਾਂ ਕਰਕੇ ਫੁਲਕਾ ਖਾਣਾ ਪਿਆ। ਭੁੱਖੇ ਢਿੱਡ ਫਿਰ ਪਤਾ ਹੀ ਆ, ਦਵਾਈਆਂ ਨਹੀਂ ਖਾ ਸਕਦੇ। ਚੱਲ ਆਪਣੇ ਉਧਰ ਸਫਾਈ ਵਾਲੇ ਤਾਂ ਰਾਜੂ ਬਈ ਆ ਗਏ ਹੈ ਅੱਜ, ਤੇ ਉਧਰ ਆਪਾਂ ਮਾਸੀ ਨੂੰ ਪੁੱਛ ਕੇ ਆਂਦੇ ਜਿਵੇਂ ਆ ਝਾੜੂ ਪੋਚੇ ਨੂੰ ਅੰਦਰ ਅੱਜ ਕੋਈ ਵੀ ਸਫਾਈ ਨਹੀਂ ਕੀਤੀ ਕਿਉਂਕਿ ਨਹੀਂ ਕਰਨੀ ਹੈਗੀ, ਤੇ ਨਾਲੇ ਇੱਧਰ ਬਾਹਰ ਆ ਕਿਉਂਕਿ ਵਿਹੜਾ ਆਪਣਾ ਵੱਡਾ ਹੋ ਜਾਂਦਾ, ਉਹ ਉੱਥੋਂ ਤੱਕ ਜਿਹੜੀ ਸਫਾਈ ਕਰਨ ਵਾਸਤੇ ਆਪਾਂ ਆਂਟੀ ਨੂੰ ਕਹਿਤਾ ਸੀ, ਮਾਸੀ ਨੂੰ, ਤੇ ਉਹ ਕਹਿੰਦੀ ਸੀ ਆ ਜੂੰਗੀ। ਬਾਕੀ ਵਿਚਾਰੀ ਦਾ ਆਏ ਤੋਂ ਪਤਾ ਲੱਗੂ ਵੀ ਪਹੁੰਚਦੀ ਹੈ ਕਿ ਕਿਵੇਂ ਕਰਦੀ ਹੈ। ਵੈਸੇ ਇੱਕ ਵਾਰੀ ਉਹਨੇ ਹਾਂ ਕਰਤੀ ਸੀ, ਕਹਿੰਦੀ ਕੋਈ ਨਹੀਂ ਮੈਂ ਆ ਜੂੰਗੀ ਕੱਲ੍ਹ ਨੂੰ। ਮੈਂ ਤਾਂ ਇੱਕ ਵਾਰੀ ਛੱਡ ਗਈ ਹਾਂ ਜਦੋਂ ਕਰਨਾ ਹੀ ਨਹੀਂ ਹੈਗਾ। ਆਪਦਾ ਰੋਟੀ ਪਾਣੀ ਬਣਾ ਕੇ ਤਾਂ ਲੱਗੀ। ਚਲੋ ਬਹਿਣ ਆ ਗਈ, ਜਲਦੀ ਜਲਦੀ ਫਿਨਿਸ਼ ਕਰ ਲਾ ਚਾਹ, ਫਿਰ ਮੇਰੀ ਹੈਲਪ ਕਰ। ਕਿਵੇਂ ਉਹੀ ਹੱਥ ਜੇ ਲਾਈ ਜਾਂਦੀ ਰਹਿੰਦੀ ਹੈ ਸਿਰ ਤੇ। ਕੀ ਖਾਧਾ ਹੈਗਾ? ਲਓ ਜੀ, ਸਕੂਲ ਤੋਂ ਆਪਾਂ ਆ ਗਏ ਸੀਗੇ, ਟਾਈਮ ਹੋ ਗਿਆ ਸਾਢੇ ਚਾਰ ਦਾ ਤੇ ਅੱਜ ਤਾਂ ਰੈਸਟ ਵੀ ਆਪਾਂ ਬਹੁਤ ਕਰ ਲਈ ਹੈ। ਤੇ ਅੱਜ ਕਿਉਂਕਿ ਮੇਰੇ ਕੋਲੇ ਕੰਮ ਹੈ ਜਿਹੜਾ ਥੋੜਾ ਹੀ ਹੈ, ਜਾਣੀ ਕਿ ਮਾਸੀ ਜੀ ਆ ਗਏ ਸੀਗੇ ਝਾੜੂ ਪੋਚਾ ਕਰਕੇ, ਤੇ ਨਾਲੇ ਵਿਚਾਰੇ ਜਿਹੜੇ ਪਏ ਸੀਗੇ ਕੱਪੜੇ ਧੋਣ ਵਾਲੇ, ਨਾਲੇ ਕੱਪੜੇ ਵਗੈਰਾ ਧੋ ਗਏ ਉਹ। ਤੇ ਅੱਜ ਆਪਾਂ ਨੂੰ ਥੋੜੀ ਜਿਹੀ ਰੈਲ ਹੈ ਤੇ ਫਿਰ ਆਪਾਂ ਕਿਹਾ ਵੀ ਚਲੋ ਹਲਕਾ ਜਿਹਾ ਕੰਮ, ਜਾਣੀ ਕਿ ਕੁਛ ਨਾ ਕੁਛ ਖਾਣ ਨੂੰ ਬਣਾ ਲਈਏ। ਕੀ ਬਣਾਈਏ? ਕੱਲ ਅਸੀਂ ਸ਼ਹਿਰ ਗਏ ਸੀ, ਨਾਰੀਅਲ ਦਾ ਬੂਰਾ ਲੈ ਕੇ ਆਏ ਸੀ। ਬੂਰਾ ਕਹਿ ਲਓ, ਬਰਾਦਾ, ਨਾਰੀਅਲ ਦਾ ਬੂਰਾ ਕਹਿ ਲਓ, ਬਰਾਦਾ ਕਹਿ ਲਓ।
ਅੱਜ ਲੱਡੂ ਬਣਾ ਕੇ ਉਹਦੇ।
ਹਾਂਜੀ, ਲੱਡੂ ਮੇਰੀ ਸਲਾਹ ਸੀ ਕਿਉਂਕਿ ਦਸ ਪੰਦਰਾਂ ਮਿੰਟਾਂ ਦੇ ਵਿੱਚ ਬਣ ਜਾਂਦੇ ਆ ਤੇ ਨਾਲੇ ਆਪਾਂ ਟਰਾਈ ਕਰਕੇ ਦੇਣੇ ਆ, ਨਾਲੇ ਆਪਾਂ ਤੁਹਾਡੇ ਨਾਲ ਆ ਜਿਹੜਾ ਵਲੌਗ ਸ਼ੇਅਰ ਕਰਾਂਗੇ।
ਜਿਵੇਂ ਆਪਾਂ ਉਹ ਬਿਸਕੁਟ ਨਹੀਂ ਬਣਾਏ ਸੀ
ਨਾਰੀਅਲ ਦੇ ਲੱਡੂ, ਹਾਂ ਬਿਸਕੁਟ ਬਣਾਏ ਸੀ ਹੁਣ।
ਬਰਾਦੇ ਨਾਲ, ਉਹ ਵੀ ਬਰਾਦੇ ਨਾਲ ਆਪਾਂ ਲੱਡੂ ਬਣਾਏ।
ਯੈਸ, ਇਹ ਤਾਂ ਇਕੱਲੇ ਨਾਰੀਅਲ ਦੇ ਬਣਾਉਣੇ ਆ, ਕੁਛ ਨਹੀਂ, ਬਸ ਓਨਲੀ ਦੁੱਧ ਐਡ ਕਰਨਾ ਜਾਂ ਇਲਾਇਚੀ ਪਾਊਡਰ। ਤੇ ਆਪਾਂ ਭਾਲਦੇ ਹਾਂ ਕਲਰ, ਦੋ ਤਰ੍ਹਾਂ ਦੇ ਬਣਾਵਾਂਗੇ, ਜਿਹੜਾ ਕਲਰ ਘਰੇ ਹੋਇਆ ਇੱਕ ਵਾਈਟ ਤੇ ਦੂਸਰਾ ਵੀ ਜਿਹੜਾ ਕਲਰ ਹੈ ਸ਼ਾਇਦ ਮੇਰੇ ਕੋਲੇ ਲੱਡੂਆਂ ਵਾਲਾ ਹੀ ਕਲਰ ਹੈ ਜਿਹੜਾ ਘਰੇ ਪਿਆ, ਉਹ ਬਣਾਵਾਂਗੇ ਆਪਾਂ। ਤੇ ਬੀਬੀ ਜੀ ਦੀ ਉਹ ਵੀ ਆਪਣੀ ਔਨ ਡਿਊਟੀ ਹੈ ਨਾ। ਚੌਲੇ ਆ ਜਿਹੜੇ ਅੱਜ ਫੇਰ ਖੇਤੋਂ ਲੈ ਕੇ ਆਏ ਸੀਗੇ।
ਚਲੋ ਮੈਂ ਜੇ ਬਾਅਦ ਮਾਰ ਦਿੰਦੀ, ਫਿਰ ਲੈ ਜਾਂਦੇ ਹੋ ਛੱਤੀ ਵਰਗੇ ਛੱਤੀ ਵੀ ਹੁਣ ਸਾਰੇ ਆਟਾ ਕੇ ਚੌਲ ਦੇ ਮੈਂ ਖਾਂ ਅੱਗੇ ਪਰ ਪਰ ਨੂੰ ਦੇ ਦੇ ਮੈਂ ਦੇ ਮੁੜ ਕੇ ਭੁੱਲ ਗਿਆ, ਭੁੱਲ ਗਿਆ।
ਹਮ ਉਹਦਾ ਮੁੰਡਾ ਬਿਮਾਰ ਆ, ਉਹ ਫਿਰ ਵਿਚਾਰੇ ਉੱਥੇ ਹਸਪਤਾਲ 'ਚ ਲੈ ਕੇ ਗਏ ਸੀ, ਕਪਿਲਾ ਹਸਪਤਾਲ 'ਚ ਲੈ ਕੇ ਗਏ ਸੀ।
ਹੈਂ?
ਉਹਨਾਂ ਨੇ ਮੁੰਡਾ ਦਿਖਾਉਣਾ ਸੀ, ਇਨਫੈਕਸ਼ਨ ਨਹੀਂ ਠੀਕ ਹੋ ਰਹੀ ਉਹਦੀ।
ਤੇ ਉੱਥੇ ਮੈਡੀਸਨ ਵਗੈਰਾ ਦਵਾਈ, ਪਾਪੇ ਜੀ ਨੇ ਪੱਠੇ ਪਾਤੇ, ਉਧਰ ਪਸ਼ੂ ਨਵਾਈ ਜਾਂਦੇ ਸੀ। ਮੋਟਰ ਵਗੈਰਾ ਆਪਾਂ ਛੱਡਿਆ ਹੀ ਸੀ, ਬੰਦ ਕਰ ਦਾਂਗੇ ਤੇ ਨਾਲੇ ਪਸ਼ੂ ਬਣਾ ਦਾਂਗੇ ਨਾਲ। ਤੇ ਅੱਜ ਮੌਸਮ ਦਾ ਕੁਛ ਫਰਕ ਸੀ, ਠੀਕ ਸੀਗਾ ਮੌਸਮ ਜਾਣੀ ਕਿ। ਤੇ ਮੈਂ ਆਪਦਾ ਸਮਾਨ ਵਗੈਰਾ ਕਰਦੀ ਹਾਂ ਤਿਆਰ ਤੇ ਫਿਰ ਆਪਾਂ ਬਣਾਉਣੇ ਆ ਨਾਰੀਅਲ ਦੇ ਲੱਡੂ। ਦੇਖਣੇ ਤਾਂ ਮੈਨੂੰ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਹੁੰਦੇ ਆ, ਬਟ ਅੱਜ ਆਪਾਂ ਬਣਾਉਣੇ ਵੀ, ਕਿਉਂਕਿ ਨਾਰੀਅਲ ਦੇ ਨਾਲ ਬਣਾਈ ਹੋਈ ਤਾਂ ਹਰ ਇੱਕ ਚੀਜ਼ ਟੇਸਟੀ ਹੁੰਦੀ ਆ। ਤੇ ਆਪਾਂ ਇੱਕ ਵਾਰੀ ਨਾ ਮੈਂ ਪਾਪੇ ਨਾਲ ਪਸ਼ੂ ਵਗੈਰਾ ਬਣਾ ਦਾਂ, ਫੇਰ ਆਪਾਂ ਬਣਾਉਣੇ ਆ।
ਮੰਮਾ ਦਾਦੂ ਨਾਲ ਗਾਈਆਂ ਬਣਾ ਰਹੇ ਸੀ ਤੇ ਇੱਧਰ ਦਾਦੀ ਜੀ ਦਾ ਦੇਖਦੇ ਆ ਕੀ ਕਰੀ ਜਾਂਦੇ ਆ। ਵੈਸੇ ਬੀਬੀ ਤਾਂ ਚੌਲੇ ਚੌਲੇ ਕੱਢੀ ਜਾਂਦੇ ਸੀਗੇ ਤੇ ਮੰਮਾ ਨੇ ਫੇਰ ਬੁਲਾ ਲਿਆ ਕੁਛ ਕਰਨ। ਮੰਮਾ ਪੱਠੇ ਬਣਾ ਰਹੇ ਸੀ।
ਪਸ਼ੂ।
ਪਸ਼ੂ ਪੱਠੇ।
ਮੈਂ ਕਿਹਾ ਬਣਾ ਦਾਂ, ਫਿਰ ਆਪਦਾ ਕੰਮ ਕਰ।
ਹੂੰ
ਫਿਰ ਜਦੋਂ ਸਾਰੇ ਛੱਡੇ ਜਾਂਦੇ, ਲੋਟ ਨਹੀਂ ਹੁੰਦੇ ਇਕੱਲੇ ਜਾਣੇ ਤੋਂ।
ਫੇਰ ਉਹ ਤਾਂ ਕਦੇ ਉੱਧਰ ਜਾ ਵੜਨ ਤੇ ਕਦੇ ਉੱਧਰ ਜਾ ਵੜਨ ਤੇ ਮਸਾਂ ਫੜ ਕੇ ਲਿਆਉਣੇ ਪੈਂਦੇ ਆ, ਹਨਾ?
ਹੁਣ ਕੀ ਫਾਇਦਾ। ਹੋਰ ਨਾਲੇ ਆਪਾਂ ਕਹਿੰਦੇ ਨੇ ਖੱਬਾ ਹੱਥ, ਪਰ ਉਹੀ ਗੱਲ ਹਨਾ, ਕਿਉਂ ਬਾਂਹ ਨਾਲ ਕੰਮ ਕਰਨੇ ਕਿੰਨੇ ਔਖੇ ਲੱਗਦੇ।
ਹੂੰ
ਲੈ ਲੈ ਖਾ ਲਾ। ਪਾਪਾ ਜੀ
ਹਾਏ ਨੀ ਮੰਮਾ ਗਏ।
ਪਿੱਛੇ
ਦੇਖੋ ਜੀ, ਮੈਂ ਇੱਥੇ ਤਾਂ ਬਹੁਤ ਡਰਦੀ ਕਾਲੀ ਤੋਂ।
ਹਟ ਜਾ, ਹਟ ਹਟ, ਰੋਕ ਦੇ।
ਅੱਜ ਤੱਕ
ਪੈਂਦੀ ਆ ਬੱਚਿਆਂ ਵੱਡੇ ਹੋ ਗਏ ਨਹੀਂ ਖਾਣਾ।
ਅੱਜ ਤੱਕ ਗਾਲਾਂ ਹੀ ਕੱਢੀਆਂ ਜਾਂਦੀਆਂ।
ਲਓ ਜੀ, ਆਪਾਂ ਆਪਣਾ ਕੰਮ ਕਰਤਾ ਸਟਾਰਟ। ਇਹਦੇ ਲਈ ਆਪਾਂ ਨਾਰੀਅਲ ਦਾ ਬਰਾਦਾ ਲਿਆ ਤੇ ਇੱਕ ਬਾਟੀ। ਪਰ ਬਈ ਆਪਣੇ ਪਿੰਡ ਵਾਲਿਆਂ ਦੇ ਆਏ ਹੁੰਦੇ, ਇੱਕ ਬਾਟੀ ਬੂਟੀ ਨਾਲ ਕੋਈ ਸਬਰ ਨਹੀਂ ਆਉਂਦਾ ਹੈਗਾ ਗਾ, ਕਿਉਂਕਿ ਬਾਟੀ ਦੇ ਕਿੰਨੇ ਕੁ ਬਣਨਗੇ। ਆਪਾਂ ਜ਼ਿਆਦਾ ਹੀ ਲੈ ਕੇ ਆਏ ਸੀ, ਓਏ ਜ਼ਿਆਦਾ ਲੈ ਕੇ ਆਏ ਸੀ, ਕਿਲੋ ਦੇ ਨੇੜੇ ਆਪਣੇ ਕੋਲ ਪਿਆ। ਆਪਾਂ ਦੋ ਬਾਟੀਆਂ ਪਾਵਾਂਗੇ ਤੇ ਜਿਹੜੀ ਖੰਡ ਹੈ ਉਹ ਆਪਾਂ ਕਿਉਂਕਿ ਟੇਸਟ ਮੁਤਾਬਕ ਵੱਧ ਹੀ ਪਊਗੀ। ਇਹ ਛੋਟੀ ਹੈ ਕੌਲੀ ਜਿਹੜੀ, ਤੇ ਇੱਕ ਪਾਵਾਂਗੇ ਆਪਾਂ ਇਹਦੇ ਵਿੱਚ ਦੁੱਧ ਤੇ ਇੱਕ ਪਾਵਾਂਗੇ ਆਪਾਂ ਇਹਦੇ 'ਚ ਇਲਾਇਚੀ ਪਾਊਡਰ ਤੇ ਦੋ ਵੱਡੇ ਸਪੂਨ ਹੈ ਜਿਹੜੇ ਆਪਾਂ ਪਾ ਲਏ ਘਿਓ ਦੇ।
ਜਿਵੇਂ ਕਹਿੰਦੇ ਨਹੀਂ ਹੁੰਦੇ ਕਿ ਵੀ ਇੰਨੇ ਕੁ ਜਿਵੇਂ ਦਿਖਾਉਂਦੇ ਹੁੰਦੇ ਵੀ ਕੌਲੀ ਕੌਲੀ ਜਿਹੀ ਪਾਉਂਦੇ ਹੁੰਦੇ, ਕੌਲੀਆਂ ਕੁਲੀਆਂ ਨਾਲ ਕਿਵੇਂ ਸਰਦਾ, ਜਿਵੇਂ ਕਹਿੰਦੇ ਨਹੀਂ ਹੁੰਦੇ ਕਿਸੇ ਦੇ ਟੱਬਰ ਵੱਡੇ ਤੇ ਕਿਸੇ ਦੇ ਬੱਬਰ ਵੱਡੇ, ਤੇ ਪਿੰਡਾਂ ਵਾਲਿਆਂ ਦੇ ਤਾਂ ਫਿਰ ਕੌਲੀਆਂ ਕੁਲੀਆਂ ਜਿਹੀਆਂ ਨਾਲ ਆ ਜਿਹੜਾ ਪੂਰਾ ਨਹੀਂ ਆਉਂਦਾ ਗਾ। ਫਿਰ ਆਪਣੇ ਵਰਗਿਆਂ ਨੂੰ ਤਾਂ ਫਿਰ ਬਾਟੀਆਂ ਜਿਹੀਆਂ ਕੌਲੇ ਮਿਲਣੇ ਪੈਂਦੇ ਹੁੰਦੇ ਹੈਗੇ। ਤੇ
ਅਹ ਮੈਂ ਇਹ ਤਾਂ ਹੀ ਇੱਥੇ ਬੈਠੀ ਆ ਵੀ ਜਦੋਂ ਮੈਂ ਵੱਡੀ ਹੋ ਗਈ, ਮੈਂ ਵੀ ਆਈਂ ਬਣਾਇਆ ਕਰੂੰਗੀ ਸਿੱਖਣ ਲਈ।
ਓਕੇ, ਵਧੀਆ ਗੱਲ ਆ।
ਹੈ ਮਮਾ, ਕਿਹੜੀ ਚੀਜ਼ ਸਮੈਲ ਆਉਂਦੀ ਹੈ? ਬਾਹਲੀ ਸੋਹਣੀ ਆ।
ਘਿਓ ਦੀ, ਦੇਸੀ ਘਿਓ ਦੇ ਆਪਾਂ ਪਾਏ ਆ ਵੱਡੇ ਸਪੂਨ, ਤੇ ਕਿਉਂਕਿ ਆਪਣੇ ਕੋਲੇ ਜਿਹੜਾ ਮਟੀਰੀਅਲ ਹੈ ਜ਼ਿਆਦਾ ਹੈ, ਤੇ ਆਪਾਂ ਜਿਹੜੇ ਨਾਰੀਅਲ ਦੇ ਬਰਾਦੇ ਨੂੰ ਆ, ਜਾਣੀ ਕਿ ਬਰਾਦਾ ਕਹ ਲਓ, ਬੂਰਾ ਕਹ ਲਓ, ਕੁਛ ਮਰਜ਼ੀ ਕਹਿ ਲਓ, ਤੇ ਇਹਨੂੰ ਆਪਾਂ ਨਾ ਸਿਮ ਤੇ ਜਿਹੜਾ ਇੱਕ ਜਾਣੀ ਕਿ ਸੇਕਾ ਲਵਾਉਣਾ ਗਾ। ਆਪਾਂ ਜ਼ਿਆਦਾ ਨਹੀਂ ਇਹਨੂੰ ਜਾਣੀ ਕਿ ਕਲਰ ਨਹੀਂ ਕੋਈ ਇਹਦਾ ਜ਼ਿਆਦਾ ਚੇਂਜ ਕਰਨਾ ਹੈਗਾ ਗਾ, ਤੇ ਨਹੀਂ ਤਾਂ ਜਦੋਂ ਆਪਾਂ ਫੋਨ ਆਹ ਫੋਨ ਕਹੀ ਜਾਂਦੇ ਹਾਂ, ਜਦੋਂ ਆਪਾਂ ਗੈਸ ਜ਼ਿਆਦਾ ਕਰਾਂਗੇ ਹਨਾ, ਤਾਂ ਫਿਰ ਇਹ ਮੱਚ ਜੂਗਾ। ਆਪਾਂ ਬਸ ਥੋੜਾ ਥੋੜਾ ਹੀ ਆਪਾਂ ਜਾਣੀ ਕਿ ਇਹਨੂੰ ਸੇਕ ਲਵਾਉਣਾ ਗਾ। ਫਿਰ ਆਪਾਂ ਪਾਵਾਂਗੇ ਇਹਦੇ 'ਚ ਦੁੱਧ, ਨਾਲੇ ਪਾ ਦਾਂਗੇ ਵਿੱਚ ਇਲਾਇਚੀ ਪਾਊਡਰ ਤੇ ਵਿੱਚ ਹੀ ਆਪਾਂ ਮਿਲਾਵਾਂਗੇ ਖੰਡ। ਚਲੋ ਜਿਵੇਂ ਜਿਵੇਂ ਆਪਾਂ
ਖੰਡ ਮੰਮਾ, ਖੰਡ ਮੈਂ ਇੱਕ ਵਾਰੀ ਖਾ ਕੇ ਦੇਖਣਾ, ਇੰਨੀ ਟੇਸਟੀ ਸੀ ਬਾਹਲੀ ਟੇਸਟੀ ਸੀ।
ਇਹ ਇੰਨਾ ਦੂਰ ਕਾਹਤੋਂ ਕਰਦੀ ਹੁੰਨੀ ਆ ਤੂੰ ਕੈਮਰਾ?
ਇਹ ਨਹੀਂ
ਇਹ ਪੰਜ ਤੇ ਕਿਉਂ ਰੱਖਦੀ ਹੁੰਨੀ ਆ?
ਮੰਮਾ,
ਚੱਲ ਜੇ ਆਪਾਂ ਨੂੰ ਅੱਜ ਉਧਰਲੇ ਕੰਮਾਂ ਤੋਂ ਥੋੜੀ ਜਿਹੀ ਰੈਸਟ ਸੀ, ਚਲ ਮੈਂ ਇਹਦੇ 'ਚ ਕਿਹੜਾ ਕੋਈ ਭਾਰ ਵਾਲਾ ਕੰਮ ਹੈ ਜਾਂ ਬਾਂਹ ਨੂੰ ਬਾਂਹ ਨਾਲ ਭਾਰ ਵਾਲਾ ਕੰਮ ਖਿੱਚਣਾ ਕੋਈ, ਤੇ ਇਦਾਂ ਕਰਕੇ ਹੁਣ ਆਪਾਂ ਇਹਨੂੰ ਨਾਲੇ ਆਪਣੀ ਰੈਸਪੀ ਹੋ ਜੂਗੀ ਹਨਾ, ਨਾਲੇ ਜਵਾਕ ਖਾ ਲੈਣਗੇ, ਨਾਲੇ ਮੈਨੂੰ ਵੀ ਨਾਰੀਅਲ ਦੀਆਂ ਚੀਜ਼ਾਂ ਤਾਂ ਵਧੀਆ ਲੱਗਦੀਆਂ। ਜਿਵੇਂ ਨਾਰੀਅਲ ਵਾਲੀ ਕੈਂਡੀਆਂ ਸਿੱਖਾਂਗੇ ਵੀ ਨਾਰੀਅਲ ਦੀ ਕੈਂਡੀ ਆਪਾਂ ਸਾਰਿਆਂ ਤੋਂ ਵੱਧ ਖਾਂਦੇ ਹਾਂ।
ਬਾਹਲੀਆਂ ਟੇਸਟੀ ਹੁੰਦੀਆਂ ਹਨਾ।
ਹੂੰ
ਹੁਣ ਕੀ ਕਰਨਾ ਮੰਮਾ?
ਕੁਛ ਨਹੀਂ ਕਰ, ਆਪਾਂ ਸੇਕ ਤਾਂ ਲਵਾਈਏ,
ਹਾਏ, ਦੇਖੋ ਮੇਰਾ ਪਸੀਨਾ,
ਪਸੀਨਾ ਤਾਂ ਹੀ ਆ ਬਈ।
ਮੰਮਾ ਦਾ ਵੀ ਦੇਖੋ। ਹਮ। ਪੱਖੀ ਤਾਂ ਛੱਡੀ ਨਹੀਂ। ਮੰਮਾ, ਹੁਣ ਕੀ ਪਾਵਾਂਗੇ ਆਪਾਂ ਇਹਦੇ ਵਿੱਚ?
ਹਾਂਜੀ, ਹੁਣ ਆਪਾਂ ਨਾ ਇਹਦੇ ਚ ਜਾਣੀ ਕਿ ਜਿਵੇਂ ਨਾਰੀਅਲ ਦੀ ਬਾਹਲੀ ਸੋਹਣੀ ਖੁਸ਼ਬੂ ਆ ਰਹੀ ਹੈ, ਯਾਨੀ ਕਿ ਸੇਕ ਇਹਨੂੰ ਲੱਗ ਗਿਆ ਜਿੰਨਾ ਕੁ ਆਪਾਂ ਲਵਾਉਣਾ ਸੀਗਾ।
ਹੂੰ ਦੇਖੋ,
ਉੱਪਰ ਕਰਕੇ ਦਿਖਾ ਦੇ ਬੇਟੇ। ਵਧੀਆ, ਜਾਣੀ ਕਿ ਕਲਰ ਵੀ ਇਹਦਾ ਥੋੜਾ ਥੋੜਾ ਚੇਂਜ ਹੋ ਗਿਆ। ਤੇ ਹੁਣ ਆਪਾਂ ਇਹਦੇ ਚ ਪਾਵਾਂਗੇ ਦੁੱਧ। ਜਿਹੜਾ ਦੁੱਧ ਹੈ ਨਾ, ਉਹ ਆਪਾਂ ਇੱਕੇ ਦਮ ਨਹੀਂ ਪਾਉਣਾ, ਕਿਤੇ ਵੀ ਸਭ ਕੁਝ ਹੀ ਪਤਲਾ ਹੋ ਜੇ, ਤੇ ਆਪਾਂ ਦੇਖ ਦੇਖ ਕੇ ਹੂੰ ਵੀ ਜਿਵੇਂ ਆ ਜਿਹੜਾ ਆਹ ਲੱਡੂ ਆ ਵੱਟੇ ਜਾਣ ਹਨਾ।
ਆਪਾਂ ਥੋੜਾ ਥੋੜਾ ਕਰਕੇ ਪਾਉਣਾ। ਹੂੰ
ਕਈ ਤਾਂ ਹੁਣ ਜਿਵੇਂ ਕੋਈ ਹੁੰਦਾ ਮਿਲਕ ਕੇਕ ਵੀ ਪਾ ਲੈਂਦੇ ਨੇ, ਆਹ ਮਿਲਕ ਕੇਕ ਕਹੀ ਜਾਂਦੇ ਆ। ਚ ਪਾਵਾਂਗੇ ਆਪਾਂ ਖੰਡ।
ਦੇਖੋ ਜੀ, ਹੁਣ ਕਿਵੇਂ ਬਣ ਗਿਆ।
ਹਾਂ, ਦੇਖ ਰਹੇ ਆ?
ਮੰਮਾ, ਹੱਥ ਸਾਈਡ ਕਰਿਓ।
ਨਹੀਂ, ਮੈਂ ਦਿਖਾ ਦੂੰਗੀ, ਕੋਈ ਗੱਲ ਨਹੀਂ।
ਦਿਖਾਤਾ ਮੈਂ।
ਦੁੱਧ ਜਮਾ ਸੇ ਉਹ ਕਰ ਲੈਣਾ ਆਪਾਂ, milk powder, sorry milk powder ਕਹਿ ਰਹੀ ਸੀ, ਮਿਲਕ ਪਾਊਡਰ ਵੀ ਪੈ ਜਾਂਦਾ ਪਰ ਆਪਣੇ ਕੋਲ ਉਹ ਨਹੀਂ ਹੈਗਾ ਗਾ। ਤੇ ਵੈਸੇ ਤਾਂ ਇਦਾਂ ਵੀ ਲੱਡੂ ਜਿਹੜੇ ਟੇਸਟੀ ਬਣਨਗੇ ਕਿਉਂਕਿ ਆਪਾਂ ਇਹਦੇ 'ਚ ਮਿਲਕ ਪਾ ਹੀ ਲਿਆ।
ਮਿਲਕ ਮਿਲਕ
ਹੂੰ ਜਦੋਂ ਆਪਣੇ ਕੋਲ ਮਿਲਕ ਹੈਗਾ, ਜਦੋਂ ਆਪਾਂ ਬਣਾਉਣੇ ਆ ਤੇ ਫਿਰ ਕਾਚਾ ਮਾਚਾ ਤਾਂ ਮਾੜਾ ਮਾੜਾ ਹੋ ਹੀ ਜਾਂਦਾ।
ਹੋਰ ਪਰ ਆਪਾਂ ਹਾਰ ਨਹੀਂ ਮੰਨਾਂਗੇ।
ਹਾਰ ਕਾਹਦੇ, ਇੱਕ ਮਿੰਟ, ਬਿਲਕੁਲ ਉਹ ਕਰ ਲੈਂਦੇ ਹਾਂ।
ਮੰਮਾ,
ਹਾਂਜੀ,
ਆਪਾਂ ਇਹਦੇ ਵਿੱਚ ਆ ਵੀ ਪਾਵਾਂਗੇ ਕਲਰ, ਦੇਖੋ ਜੀ, ਔਰੇਂਜ ਆ।
ਕਲਰ ਵੀ ਪਾ। ਚਲੋ ਆਪਾਂ ਪੂਰਾ ਇਹ ਵਾਲਾ ਕੱਪ ਹੈ ਦੁੱਧ ਦਾ ਪਾ ਲਿਆ ਇਹਦੇ ਵਿੱਚ, ਠੀਕ ਹੈ। ਆਪਾਂ ਚੰਗੀ ਤਰ੍ਹਾਂ ਦੁੱਧ ਹੈ ਜਿਹੜਾ ਇਹਨੂੰ ਇਹਦੇ 'ਚ ਸੁਕਾ ਲਾਂਗੇ, ਯਾਨੀ ਕਿ ਖੋਏ ਦੀ ਤਰ੍ਹਾਂ ਹੀ ਜਿਹੜਾ ਇਹਦਾ ਦੁੱਧ ਦਾ ਟੇਸਟ ਆਊਗਾ।
ਹੁਣ ਆਪਾਂ ਆਓ ਕੋਏ ਖੋਏ ਮੈਨੂੰ ਨਾ ਗਾਜਰਾਂ ਵਾਲਾ ਬਾਲਾ ਪਸੰਦ ਹੈ।
ਕੋਈ ਨਹੀਂ, ਸਿਆਲ ਆਊਗਾ ਅੱਗੇ, ਸੁੱਖ ਨਾਲ ਆਪਣੀ ਸੂਪ ਪੈਣੀ ਆ ਗਾਵਾਂ। ਅੱਗੇ ਵੀ ਸਾਰਾ ਸਿਆਲ ਆਪਾਂ ਬਲੌਗ ਦੇ ਵਿੱਚ ਕਦੇ ਕੁਛ ਬਣਾ ਲਿਆ, ਕਦੇ ਕੁਛ ਬਣਾ ਲਿਆ।
ਮੰਜੇ।
ਸਿਆਲਾਂ ਦੇ ਵਿੱਚ ਤਾਂ ਪਤਾ ਕੀ ਹੁੰਦਾ, ਕੁਛ ਨਾ ਕੁਛ ਬਣਦਾ ਹੀ ਰਹਿੰਦਾ।
ਯੈਸ। ਹੁਣ ਕੀ ਪਾਵਾਂਗੇ ਇਹਦੇ ਵਿੱਚ?
ਆਪਣੇ ਵਾਸਤੇ ਨਾ ਆਪਾਂ ਪੈਨ ਲੈ ਕੇ ਆ, ਉਹ ਨਾਨ ਸਟਿਕ।
ਹੁਣ ਕੀ ਪਾਵਾਂਗੇ ਆਪਾਂ ਇਹਦੇ ਵਿੱਚ? ਕੀ?
ਆਪਣੇ ਨਾ ਕੜਾਈ ਥੋੜੀ ਜਿਹੀ ਉਹ ਹੈਗੀ, ਦੂਸਰੀ ਲੈ ਕੇ ਆਵਾਂਗੇ ਆਪਾਂ।
ਹੂੰ
ਹੁਣ ਇਹਦੇ 'ਚ ਦੁੱਧ ਹੈ ਜਿਹੜਾ, ਹੁਣ ਆਪਾਂ ਇਹਦੇ 'ਚ ਪਾ ਲੈਣੇ ਹੈਗੇ ਖੰਡ।
ਖੰਡ।
ਲਓ ਜੀ, ਹੁਣ ਆਪਾਂ ਇਹਦੇ 'ਚ ਪਾਉਣ ਲੱਗੇ ਹੈਗੇ ਖੰਡ। ਉੱਪਰ ਹੋ ਜਾ ਤੂੰ। ਮੇਰੇ ਹਿਸਾਬ ਨਾਲ ਇੰਨੀ ਖੰਡ ਹੈ ਜਿਹੜੀ ਬਹੁਤ, ਬਾਕੀ ਆਪਾਂ ਟੇਸਟ ਦੇਖ ਲਾਂਗੇ
ਹੂੰ
ਕਿਉਂਕਿ ਜ਼ਿਆਦਾ ਮਿੱਠਾ ਨਹੀਂ ਕਰਨਾ।
ਚਾਹ ਦੇ ਵਿੱਚ ਜਦੋਂ ਮੰਮਾ ਤੋਂ ਜ਼ਿਆਦਾ ਮਿੱਠਾ ਪੈ ਨਾ, ਡੈਡੀ ਤੇ ਮੰਮਾ ਨਾਲ ਲੜਦਾ ਜ਼ਰੂਰ ਆ।
ਅੱਛਾ,
ਹਾਂ।
ਮੰਮਾ ਮਿੱਠਾ ਵੱਧ ਖਾਂਦੀ ਆ।
ਹੂੰ ਡੈਡੀ ਮਿੱਠਾ ਘੱਟ ਖਾਂਦਾ ਹੈ ਨਾ।
ਹਮ। ਇਲਾਇਚੀ ਪਾਊਡਰ ਪਾਉਣਾ
ਦੇਖ ਲਓ, ਦੇਖ ਲਓ, ਤੁਹਾਡੀ ਮਰਜ਼ੀ ਆ।
ਥੋੜਾ ਜਿਹਾ ਪਾ ਲਾਂਗੇ। ਓਕੇ,
ਸਾਡਾ ਹਾਲ ਦੇਖੋ, ਸਾਡਾ ਹਾਲ ਪਹਿਲਾਂ ਤੋਂ ਵੀ ਵੱਧ ਹੋ ਗਿਆ।
ਜਾ ਤੂੰ ਫਿਰ ਬਾਹਰ ਹਵਾ ਲਿਆ, ਹਵਾ ਲਿਆ ਜਾ ਭੱਜ, ਹੁਣ
ਹੂੰ
ਹਵਾ ਲਿਆ। ਆਪਣਾ ਮਟੀਰੀਅਲ ਹੈ ਜਿਹੜਾ ਬਿਲਕੁਲ ਬਣ ਕੇ ਤਿਆਰ ਹੈ ਤੇ ਹੁਣ ਆਪਾਂ ਕੁਛ ਕੁ ਪਲੇਟ 'ਚ ਕੱਢਾਂਗੇ ਕੱਢਾਂਗੇ ਕਿਉਂਕਿ ਕੁਛ ਆਪਾਂ ਵਾਈਟ ਬਣਾਵਾਂਗੇ ਲੱਡੂ ਤੇ ਕੁਛ ਬਣਾਵਾਂਗੇ ਆਪਾਂ ਕਲਰ ਵਾਲੇ। ਚਲੋ ਜੀ, ਆਪਾਂ ਕੱਢ ਦਈਏ ਇਹਦੇ ਵਿੱਚ। ਇੱਧਰ ਅੱਗੇ ਹੋ ਜਾ।
ਲੈ ਹੁਣ ਤੂੰ ਵੀ ਨਾ ਡੋਲੀ।
ਹੁਣ ਕੀ ਕਰਦੇ ਹੋ?
ਆਪਾਂ ਕੁਛ ਕੁ ਬਸ ਇਹਦੇ ਚ ਇਹਦੇ ਚ ਆਪਾਂ ਪਾ ਲਾਂਗੇ ਥੋੜਾ ਜਿਹਾ ਕਲਰ।
ਪਾ ਲਿਆ ਕਲਰ? ਪਾ ਲਿਆ ਕਲਰ?
ਅੱਜ ਤਾਂ ਫੋਨ ਹੀ ਆਈ ਜਾਂਦੇ ਆ, ਚੱਕੀ ਚਲੋ।
ਬਾਹਰ ਪਿਆ। ਹੂੰ ਹੂੰ
ਕੀ ਹੋ ਗਿਆ? ਆ ਇੰਨਾ ਖਲਿਆਰ ਨਾ ਬਲਿਆਰ ਨਾ ਦੇਖੋ।
ਮੈਂ ਪਾਣੀ ਪੀ ਕੇ ਆਉਂਦੀ ਹਾਂ ਮੰਮਾ।
ਲਓ ਜੀ, ਆਪਾਂ ਇੱਕ ਪਾਸੇ ਰੱਖ ਲਏ ਵਾਈਟ ਤੇ ਇੱਕ ਪਾਸੇ ਆਪਾਂ ਬਣਾ ਲਏ ਯੈਲੋ। ਜੇ ਆਪਣੇ ਕੋਲੇ ਸ਼ਾਇਦ ਕਾਸ਼ ਰੈੱਡ ਕਲਰ ਹੁੰਦਾ, ਫਿਰ ਆਪਾਂ ਰੈੱਡ, ਗ੍ਰੀਨ, ਸਾਰੇ ਕਲਰਾਂ ਦੇ ਬਣਾ ਲੈਣੇ ਸੀ। ਲਓ ਜੀ, ਫੜੋ ਕਰਾ, ਪਲੀਜ਼ ਕਰੋ ਮੇਰੀ ਹੈਲਪ। ਆਪਾਂ ਵੱਟਦੇ ਹਾਂ ਛੋਟੇ ਛੋਟੇ ਲੱਡੂ, ਠੀਕ ਹੈ?
ਛੋਟੇ ਛੋਟੇ ਜਿਹਦੇ ਇੱਕ ਜਿਹਦੇ ਇੱਕ ਹਨਾ ਬਣ ਗਿਆ ਨਾ, ਮੈਨੂੰ ਫਿਰ ਦਿਓ, ਮੈਂ ਖਾਊਂਗਾ।
ਛੋਟੇ ਛੋਟੇ ਕਿ ਵੱਡੇ ਵੱਡੇ? ਤੁਸੀਂ ਖਾਓਗੇ?
ਹੂੰ, ਤੁਸੀਂ ਵੀ ਖਾਓਗੇ? ਦਿਖਾਇਓ। ਹੂੰ, ਸਹੀ ਬਣਿਆ, ਸਹੀ ਬਣਿਆ।
ਉੱਪਰ ਕਰ। ਹੂੰ ਲਓ ਜੀ,
ਚਲੋ ਬਾਈ, ਖਾਣੇ ਆਪਾਂ ਲੱਡੂ ਤੇ ਸੋਨੂੰ ਵੀ ਸ਼ੇਅਰ ਆਪਾਂ ਕਰਵਾਵਾਂਗੇ।
ਕਰਵਾਵਾਂਗੇ। ਕੀ ਕਰਤਾ ਸ਼ੇਅਰ ਆਪਾਂ?
ਮੈਨੂੰ ਦੇ ਇੱਕ ਵੀ।
ਖੜ ਜਾ ਪੁੱਤ,
ਖਾ ਕੇ ਤੇ ਦੇਖਣਾ ਹੀ ਹੈ ਭਈਆ, ਬਾਅਦ ਚ ਹੀ ਖਾਵਾਂਗੇ।
ਠਰ ਜਾਂਦੇ ਥੋੜੇ, ਫਿਰ ਕਰੜੇ ਹੋ ਜਾਣਗੇ ਠਰ ਕੇ।
ਨਾਰੀਅਲ ਦਾ ਕੀ ਬਣਦਾ ਮੰਮਾ?
ਕੁਛ ਮਰਜ਼ੀ ਬਣਦਾ ਹੋਵੇ, ਜਦੋਂ ਤੂੰ ਕੋਲੇ ਖੜਨਾ ਹੀ ਨਹੀਂ।
ਮੈਂ ਦੇ
ਸਹੀ ਗੱਲ ਹੈ ਵੀਰੇ।
ਸਵਾਦ ਬਣੇ ਆ। ਫੜੀ। ਹਾਏ ਮੰਮੀ, ਕੀ ਕਰਨਾ ਇਹਨਾਂ?
ਚੱਲ ਦੋ ਮਿੰਟ ਆਪਾਂ ਵੱਟ ਲਈਏ, ਤੂੰ ਹਵਾ ਲੈ ਲਾ।
ਚਲੋ ਠੀਕ ਹੈ ਜੀ।
ਲਓ ਜੀ, ਆਪਣੇ ਲੱਡੂ ਹੈ ਜਿਹੜੇ ਬਣ ਕੇ ਬਿਲਕੁਲ ਰੈਡੀ। ਇੱਕ ਆਪਾਂ ਬਣਾਏ ਆ, ਛਿੱਟਾਂ ਮਾਰੀਆਂ ਨੇ, ਇੱਕ ਬਣਾਏ ਆਪਾਂ ਯੈਲੋ ਕਲਰ ਦੇ ਤੇ ਇੱਕ ਵਾਈਟ ਹੀ ਹੈਗੇ। ਤੇ ਜਾਣੀ ਕਿ ਇੰਨੇ ਕੀ ਬਣਿਆ, ਵੈਸੇ ਤਾਂ ਖਾ ਗਏ ਇਹਦੇ ਡੈਡੀ ਵਰਗੇ ਤਾਂ ਲੈ ਗਏ ਚੱਕ ਕੇ ਦੋ ਦੋ, ਕਹਿੰਦੇ ਬਹੁਤ ਟੇਸਟੀ ਬਣੇ, ਉਹ ਤਾਂ ਬੰਦੇ ਬੰਦੇ ਲੈ ਗਏ ਸੀਗੇ। ਪਾਪਾ ਜੀ ਵਰਗੇ ਕਰ ਰਹੇ ਨੇ ਹੁਣ ਇਹਨਾਂ ਦੇ ਲੱਡੂਆਂ ਦੀ ਵੇਟ, ਤੇ ਆਪਾਂ ਪਾਪੇ ਨੂੰ ਤੇ ਬੀਬੀ ਨੂੰ ਆਪਾਂ ਫੜਾ ਆਈਏ, ਹਨਾ? ਠੀਕ ਹੈ। ਲਓ ਜੀ, ਨਵਰੀਤ ਚੱਲੀ ਬੀਬੀ ਤੇ ਪਾਪੇ ਨੂੰ ਫੜਾਉਣ।
ਹੋਰ ਬਸ ਵਧੀਆ। ਤੁਹਾਡੇ ਨੀ ਪੈਂਦਾ ਸਭ ਚੱਲਦਾ ਕੰਮ? ਅੱਛਾ, ਨਹੀਂ ਤਾਂ ਤੁਹਾਡੇ।
ਵੋਟਾਂ ਦੀਆਂ ਹੀ ਗੱਲਾਂ, ਜਦੋਂ ਕੋਈ ਕਿਸੇ ਰਿਸ਼ਤੇਦਾਰ ਦਾ ਫੋਨ ਆਉਂਦਾ ਹਨਾ, ਤਾਂ ਵੀ ਵੋਟਾਂ ਦਾ ਭਾਈ ਕੀ ਹਾਲ ਚਾਲ ਆ। ਹੁਣ ਤਾਂ ਸਾਰੇ ਪਿੰਡਾਂ ਦੇ ਵਿੱਚ ਹੀ ਵੋਟਾਂ ਵੋਟਾਂ ਹੀ ਹੋਈ ਪਈ ਐ। ਲਓ ਜੀ, ਹੁਣ ਮੈਂ ਤਾਂ ਕਿਰਨ ਚੱਲੀ ਆ ਰੂਮ ਦੇ ਵਿੱਚ, ਆਪਾਂ ਤਾਂ ਵਿਖਾਵਾਂਗੇ ਬਾਅਦ ਦੇ ਵਿੱਚ। ਤੇ ਭਾਂਡੇ ਵੀ ਦੇਖੋ ਬਹੁਤ ਜ਼ਿਆਦੇ ਹੋ ਗਏ ਆ, ਤੇ ਆ ਥੋੜਾ ਜਿਹਾ ਬਣ ਗਿਆ, ਬਚ ਗਏ ਫਿਰ ਔਖਾ ਕਰਦੇ। ਚੱਕ ਮੰਮੀ ਖਾ ਆ ਕੇ ਕੰਮ ਮੇਰਾ। ਤੇ ਹੁਣ ਕਹਿੰਦੀ ਆ ਕਿ ਜਿਹਨੇ ਖਿਲਾਰਿਆ ਉਹਨੇ ਖਿਲਾਰਿਆ, ਨਾਰੀਅਲ ਦਾ ਬਰਾਦਾ ਡੋਲਤਾ।
ਠੀਕ।
ਲੱਡੂ ਟੇਸਟ ਬਣੇ ਸੀ, ਬਹੁਤ ਸਵਾਦ ਆ।
ਹੂੰ, ਬਸ ਬਸ।
ਫੁੱਲ ਫੁੱਲ ਤੇਰੇ ਤੋਂ ਗਾਂਹ ਟੱਪਦੇ ਹੋਣਗੇ ਸਿੱਧੇ, ਦੰਦਾਂ ਚੱਬਣ ਦੀ ਲੋੜ ਹੀ ਨਹੀਂ।
ਬੋਲੇ ਬੋਲੇ ਹੋਰ ਤਾਂ ਮੈਨੂੰ ਤੇਰੇ ਸਹੁਰੇ ਨੂੰ ਤੇ ਪਾ ਕੇ।
ਆਪ क्या रिव्यू देंगे
ਹਾਂਜੀ।
ਲੱਡੂ ਕਾ?
ਲੱਡੂ ਮੈਂ ਕਿਹਾ A one quality.
A one quality. ਜਾਣ ਕੇ ਤਾਂ ਨਹੀਂ ਕਹਿ ਰਹੇ ਵਲੌਗ 'ਚ?
ਨਹੀਂ, ਸੱਚੀ ਸੌਂਹ ਲੱਗੇ ਯਾਰ, ਲੱਡੂ ਬਹੁਤ ਸਵਾਦ।
ਮੈਂ ਤਾਂ ਖਾ ਕੇ ਨਹੀਂ ਦੇਖੇ ਵੈਸੇ।
ਮੈਂ ਕਿਹਾ ਯਾਰ ਬੁੱਲਾ ਨਾ ਭਰਦੇ।
ਬੁੱਲਾਂ ਨੂੰ ਤਾਂ ਭੁੰਨ ਵਿੱਚ ਕਿਹੜਾ ਕੁਛ ਹਾਰਡ ਚੀਜ਼ ਸੀ।
ਨਹੀਂ, ਸਵਾਦ ਬਹੁਤ ਬਣੇ।
ਹਾਂ, ਟੇਸਟੀ ਬਣੇ ਸੀ।
ਮੇਰਾ ਤਾਂ ਨਾ ਚੌਲਾਂ ਨੂੰ ਜੀ ਕਰੀ ਜਾਂਦਾ, ਨੂਣ ਵਾਲੇ ਚੌਲ।
ਆਹ ਸਾਡੀ ਬੀਬੀ ਦੇਖੀ।
ਬਣਾ ਦੇ ਇੱਕ ਦਿਨ ਨੂਣ ਵਾਲੇ ਚੌਲ ਸਵੇਰੇ।
ਹਾਂ, ਕੀ ਹੁਣ ਨੂਨ ਵਾਲੇ ਚੌਲ ਬਣਾ ਦਾਂਗੇ।
ਹੋਰ
ਦੁਪਹਿਰੇ ਬਣਾਉਂਗਾ ਮੈਂ ਬਣਾਉਂਗਾ।
ਤੇਰੀ ਜਾਨ ਨੂੰ ਮੰਮੀ ਪਾਵਾਂਗੇ ਘੰਟੇ।
ਬਹੁਤ ਜੀ ਕਰਦਾ ਕਿ ਹੋਰ ਦਹੀਂ ਪਾ ਕੇ ਖਾਵਾਂ ਮੈਂ ਤਾਂ, ਉਹ ਨਹੀਂ ਪਾਉਂਦੀ ਖਟਿਆਈ।
ਮੇਰੇ ਇੱਕ ਮੇਰੇ ਇੱਕ ਅੱਖ ਲੱਗ ਤੁਰਿਆ ਕਰ, ਪਹਿਲਾਂ ਬਾਹਰ ਤੱਕ ਗੇੜਾ ਲਾਇਆ ਕਰ, ਤੈਨੂੰ ਰੋਜ਼ ਚੌਲ ਬਣਾ ਕੇ ਦੇ ਦਿਆ ਕਰੂੰਗੀ।
ਹਾਂ। ਲਾ ਦੇ। ਬਣਾ।
ਤੁਰਿਆ ਕਰ, ਦੇ ਦੇਖ ਲੈ ਸਾਰਾ ਮੰਜੇ ਤੇ ਪੂਰੀ ਆਈ ਪਈ ਆ।
ਹਾਂ।
ਲਓ ਜੀ, ਟਾਈਮ ਹੋ ਗਿਆ ਸਾਢੇ ਛੇ ਦਾ ਤੇ ਅੱਜ ਮੈਂ ਇਸ ਟਾਈਮ ਤੇ ਧਾਰਾਂ ਕੱਢੀਆਂ, ਨਹੀਂ ਤਾਂ ਮੈਂ ਪੰਜ ਵਜੇ ਨੂੰ ਧਾਰਾਂ ਕੱਢ ਲੈਣੀ ਆ। ਤੇ ਅੱਜ ਬਾਪੂ ਜੀ ਵੀ ਇੱਧਰ ਆਏ ਹੋਏ ਨੇ। ਹਾਂਜੀ ਤੇ ਬੱਚੇ ਲੈ ਦੁੱਧ ਬਾਅਦ ਕੱਢੀਏ। ਆ ਜਾ ਪੁੱਤ।
ਹੈਗੀ ਮੇਰੀ।
ਬਾਪੂ
ਹਾਂ।
ਆਂਦੇ ਨਹੀਂ ਹੁੰਦੇ?
ਹੈਂ?
ਆਂਦੇ ਨਹੀਂ ਹੁੰਦੇ?
ਆਵਾਂਗੇ, ਆਉਂਦੇ ਕਿਉਂ ਨਹੀਂ?
ਪਹਿਲਾਂ ਕਿਉਂ ਨਹੀਂ ਆਂਦੇ?
ਕੀ ਧਰਮ ਪਹਿਲਾਂ ਆਵਾਂਗੇ ਜਾਂ ਪ੍ਰਸ਼ਾਦ ਬਣਾਓ।
ਅੱਜ ਅਸੀਂ ਲੱਡੂ ਬਣਾਏ, ਲੱਡੂ ਖਵਾ ਦਾਂਗੇ।
ਲਿਆ ਫਿਰ ਲੱਡੂ ਇੱਕ ਜੇ ਦੇ ਜੇ ਮਿੱਠੇ ਕਰੋ।
ਲਿਆ ਫਿਰ ਖਵਾਈ ਦਿੰਨੇ ਆ।
ਲਿਆ ਫਿਰ।
ਕਹਿ ਬਾਬੂ, ਬਾਪੂ ਮੂੰਹ ਮਿੱਠਾ ਕਰਾਵਾਂਗੇ, ਕੌੜਾ ਨਹੀਂ ਕਰਾਉਂਦੇ।
ਜੇ ਕੋਈ ਆਂਦਾ ਮੂੰਹ ਮਿੱਠਾ ਹੀ ਕਰਵਾਉਂਦੇ ਹੁੰਦੇ, ਕੌੜੇ ਥੋੜ੍ਹੇ ਨਾ ਕਰਵਾਉਂਦੇ ਹੁੰਦੇ ਆ।
ਹਾਂ, ਹਾਂਜੀ, ਕਿਹੜੀ ਖੰਡ ਹੈ?
ਖੰਡ ਕਾਹਨੂੰ ਪਾਈ ਦੀ ਆ? ਆਠ ਦੇ।
ਖੰਡ
ਆਲੋ ਖਾਓ।
ਉਹ ਬੱਦੇ ਉਹ ਤੇਰੇ ਬੱਦੇ। ਹੂੰ
ਸਵਾਦ ਆ?
ਹਾਂ
ਸਵਾਦ ਆ ਬਾਪੂ?
ਮੂਹਰੇ ਜਾਵੜਾ ਨਾ ਪੁੱਤ, ਬਾਪੂ ਦੇ ਅੱਗੇ ਇੱਧਰ ਵੇਖੀ, ਪੱਖੇ ਤੋਂ ਸਾਈਡ ਤੇ ਹੋ ਜੀ।
ਸਵਾਦ ਬਾਲਿਆ। ਵਾਧੂ ਪਿਆ ਹੋਰ ਖਵਾ ਦਿੰਨੇ, ਵਾਧੂ ਪਿਆ ਹੋਰ ਖਵਾ ਦਿੰਨੇ ਆ। ਹੈ ਮੇਰੇ ਕੋਲ ਹੈ ਨਹੀਂ। ਮੰਮਾ, ਤੁਸੀਂ ਕੀ ਕਰਦੇ ਸੀ?
ਦਹੀਂ ਜਮਾਉਣ ਲੱਗ ਗਏ ਅੱਜ, ਸਾਰੇ ਕੰਮ ਲੇਟ ਆ, ਬਸ ਲੱਡੂ ਬਣਾਉਣ ਲੱਗੇ ਮਾੜੇ ਮਾੜੇ ਨਾਲ ਟਾਈਮ ਲੱਗ ਗਿਆ। ਬਾਪੂ ਜੀ ਕੀ ਕਹਿੰਦੇ, ਪੈਗ ਨਹੀਂ ਲਵਾਉਂਦੇ?
ਮੈਂ ਬਾਪੂ ਤੋਂ ਪੁੱਛਿਆ ਵੀ ਅੰਡੇ ਕਿਉਂ ਨਹੀਂ ਹੁੰਦੇ, ਬਾਪੂ ਜੀ ਨੇ ਕਿਹਾ ਪਹਿਲਾਂ ਖੀਰ ਖੂਰ ਬਣਾਓ। ਮੈਂ ਕਿਹਾ ਵੀ ਇਹ ਨਾ ਲੱਡੂ ਬਣਾਏ, ਲੱਡੂ ਖਵਾ ਦਿੰਨੇ ਆ। ਹਾਂ ਦੱਸੋ ਕੀ?
ਬਾਪੂ ਨਾਲ ਕਰ ਲਾ ਪੁੱਤ ਗੱਲਾਂ ਬਾਤਾਂ।
ਮੈਂ ਪਾਣੀ ਪੀਣਾ ਮੰਮਾ, ਪਾਣੀ ਲਿਆ ਕੇ ਦਿਓ ਫਿਰ।
ਪਾਣੀ ਲਿਆ ਦਿੰਦੇ ਬਾਪੂ ਨਾਲ ਗੱਲਾਂ ਬਾਤਾਂ। ਬਾਪੂ ਤਾਂ ਖੰਘ ਚੜਦੀ।
ਬਾਪੂ ਤੈਨੂੰ ਤਾਂ ਖੰਘ ਛੱਡਤੀ।
ਹੋਰ ਯਾਰ ਬਾਪੂ ਪੈਗ ਭਾਲਦਾ। ਹਾਂ, ਖੰਘ ਆਉਂਦੀ ਆ। ਖੰਘ ਵਾਲੀ ਦਵਾਈ ਤਾਂ ਦਿੱਤੀ ਨਹੀਂ ਤੁਸੀਂ, ਤਾਂ ਹੋਰ ਦੇ ਦੀ ਕਿਹੜੀ ਖੰਘ ਜ਼ਿਆਦੇ ਹੋਵੇ।
ਬਾਪੂ ਤੁਸੀਂ ਗੱਲਾਂ ਬਾਤਾਂ ਸੁਣਾਓ, ਗੱਲਾਂ ਬਾਤਾਂ ਸੁਣਾਓ।
ਹੈਂ? ਉਹ ਭੁੱਖਿਆਂ ਤੋਂ ਭਗਤੀ ਨਹੀਂ ਹੁੰਦੀ ਪੁੱਤ, ਗੱਲਾਂ ਬਾਤਾਂ ਫੇਰ ਆਉਣਗੀਆਂ, ਮੈਨੂੰ ਪੈਗ ਦਿਆ। ਹਾਂ, ਜਿਵੇਂ ਉਹ ਮੱਖਣਾ
ਇੱਕ ਉਹਦੇ ਕਾਰਟੂਨ ਦੇ ਵਿੱਚ ਵੀ ਆਉਂਦਾ ਹੁੰਦਾ,
ਕਹ ਬਾਪੂ ਪੈਗ ਨਹੀਂ ਪੀਂਦੇ।
ਜਿਹਦੇ ਗੱਲ ਤਾਂ ਸੁਣਾ, ਜਿਵੇਂ
ਇੱਕ ਉਹ ਕਾਰਟੂਨ ਦੇ ਵਿੱਚ ਵੀ ਹੁੰਦਾ,
ਮੱਖਣ ਦਾ ਲਾਡੂ ਉਹ ਆ ਸੁਣਾ ਕੇ ਸਾਡੂ ਕਾ ਖੰਡ ਬਾ ਆ ਦੂਜਾ ਕੋਈ ਗੱਲਬਾਤ ਆ।
ਖਾਲੀ ਪੇਟ ਮੇ ਖਾਲੀ ਪੇਟ ਮੇਰੀ ਬੱਤੀ ਨਹੀਂ ਚਲਦੀ।
ਉਹ ਚੱਕ ਦੀ ਮੂੰਗੀ ਦਾਲ, ਉਹ ਆ ਤੇਰੀ ਮੂੰਗੀ ਦਾਲ ਕੋ ਖਾ ਕੇ ਮੈਂ ਖੰਡ ਭਾਲਣਾ ਖੋਲ ਦਿਆਂ, ਉਹ ਗੱਲ ਆ ਭਾਈ ਤੁਹਾਡੀ।
ਇੱਕ ਕਾਰਟੂਨ ਦੇ ਵਿੱਚ, ਕਾਰਟੂਨ ਦੇ ਵਿੱਚ ਆਇਆ ਹੁੰਦਾ, ਖਾਲੀ ਪੇਟ ਮੇਰੀ ਬੱਤੀ ਨਹੀਂ ਚਲਦੀ, ਮੋਟੂ ਹੈ ਨਾ ਪਤਲੂ ਨੂੰ ਕਹਿੰਦਾ ਹੁੰਦਾ।
ਲੈ ਪਾਣੀ ਪੀ ਲਾ। ਲਓ ਜੀ, ਅੱਜ ਤਾਂ ਆਪਾਂ ਨੂੰ ਮਾੜੇ ਮਾੜੇ ਨਾਲ ਹੋ ਗਿਆ ਕਵੇਲਾ। ਤੇ ਸਮਰੀਤ ਦੇ ਡੈਡੀ ਲੱਗੇ ਪਏ ਸੀਗੇ ਬਾਥਰੂਮ ਦੇਣਾ, ਆਪਾਂ ਕੱਲ ਕਾਰਨਰ ਚ ਲੈ ਕੇ ਆਏ ਸੀ। ਹਾਏ ਕੀ ਕੁਛ ਹੋਇਆ ਪਿਆ ਅੱਜ ਦਾ।
ਹੁਣ ਇੱਕ ਆਪਾਂ ਇਹ 'ਚ ਹੋਰ ਕੰਮ ਕਰਾਂਗੇ, ਉਹ ਮੰਨ ਕੇ ਚੱਲੋ ਵੀ ਕੰਪਨੀ ਵਾਲਿਆਂ ਨੇ ਨਹੀਂ ਦਿੱਤੀ ਚੀਜ਼, ਆਪਾਂ ਦੇ ਦਿੰਦੇ ਆ ਇਹਦੇ ਚ ਸੱਟੀ।
ਹੂੰ ਹੂੰ
ਪਤਾ ਕੀ ਵੀ ਜਿਵੇਂ ਇਹਨਾਂ 'ਚ ਤਾਂ ਪਾਣੀ ਨਹੀਂ ਖੜਦਾ ਆਹ ਦੋਵਾਂ 'ਚ, ਠੀਕ ਹੈ, ਇਹਦੇ 'ਚ ਵੀ ਮਾੜਾ ਮੋਟਾ ਜਿਹਾ ਖੜਦਾ ਹੈ।
ਹਾਂ
ਇਹਦੇ 'ਚ ਆਪਾਂ ਜਿਹੜਾ ਆਪਣਾ ਸੂਆ ਨਹੀਂ ਪਿਆ ਦਿੱਤਾ ਕਰਕੇ ਇਹਦੇ ਵਿੱਚ ਦੀ ਵੀ ਚੱਲਦੀ ਕੱਢ ਦਿਆਂਗੇ, ਇਹਦੇ ਵਿੱਚ ਦੀ ਵੀ ਚੱਲਦੀ ਕੱਢ ਦਿਆਂਗੇ ਮੋਰੀ, ਇਹਦੇ ਵਿੱਚ ਦੀ ਕੱਢ ਦਿਆਂਗੇ।
ਹਾਂ ਮੋਰੀ ਠੀਕ ਹੈ।
ਜਿਹੜਾ ਪਾਣੀ ਹੈ ਮਾੜਾ ਮੋਟਾ ਵੀ ਧੋਂਦਿਆਂ ਤੋਂ ਖੜ ਜਾਂਦਾ ਪਾਣੀ, ਜਾਂ ਸਾਬਣ ਨਾਲ ਮਾੜਾ ਮੋਟਾ ਪਾਣੀ ਲੱਗਿਆ ਹੁੰਦਾ, ਉਹ ਮੰਨ ਕੇ ਚੱਲੋ ਵੀ ਥੱਲੇ ਜਾਵੇ ਜਿਹੜਾ।
ਇਹ ਤਾਂ ਵੈਸੇ ਪਾਣੀ ਨਿਕਲ। ਹੂੰ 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 ਠੀਕ
ਇਹ ਦੇਖੋ ਵੀ ਆਪਾਂ ਇਹਦੇ ਜੰਤਰ ਦੇ ਨਾਲ ਇਹ ਨਵੇਂ ਪੁਰਾਣੇ ਗੁਸਲਖਾਨੇ ਨੂੰ ਨਵਾਂ ਬਣਾਦਾ।
ਹਾਂ
ਠੀਕ ਹੈ ਨਾ?
ਇਹ ਨਾ ਆਪਣੇ ਕਾਫੀ ਟਾਈਮ ਆਪਣੇ ਨਾ ਜਦੋਂ ਜਾਣੀ ਕਿ ਬਾਥਰੂਮ ਬਣਾਇਆ ਸੀ, ਇੱਥੇ ਟਾਈਲਾਂ ਲੱਗੀਆਂ ਹੋਈਆਂ ਸੀਗੀਆਂ, ਉੱਤੇ ਸਾਬਣ ਵਗੈਰਾ ਰੱਖ ਦਿੰਦੇ ਸੀ।
ਹੂੰ।
ਤੇ ਹੁਣ ਉਹ ਜਿਹੜੀ ਟਾਈਲ ਹੈ ਟੁੱਟ ਗਈ, ਮੰਮੀ ਨੇ ਉਹਨਾਂ ਕੁ ਬੁਰਸ਼ ਹੈ ਜਿਹੜਾ ਉਹ ਧੋਣ ਵਾਲਾ ਆ, ਚੱਲ ਪਾਣ ਧੋ ਦਾਂਗੇ, ਬਾਥਰੂਮ ਕਰ ਦਾਂਗੇ ਸਾਫ਼। ਆਪਣੇ ਨਾਲ ਤਾਂ ਟਾਈਲਾਂ ਲੱਗ ਜਾਣਾ, ਰੰਗ ਰੁੰਗ ਜੇ ਤੇ ਸਾਰਾ ਬੁਰਾ ਹਾਲ ਜਿਹਾ ਹੋ ਗਿਆ।
ਆ ਤੜਕੇ ਫੜਾ ਦਿਆਂਗੇ ਕਿ ਫੜਾਈ ਆਵਾਂ ਉਹਨਾਂ ਦੇ?
ਚਲੋ ਜੀ, ਰੋਟੀ ਖਾਈ ਅੱਜ ਫੇਰ ਕੱਦੂ ਫੜਾਈ ਆਓ ਕੱਦੂ ਤੇ ਫੇਰ ਫਿਰ ਇਹ ਕਹਿੰਦੀ ਚੂਰੀ ਕੁੱਟ ਕੇ ਦੋ ਵਾਸਤੇ, ਕਿਸੇ ਨੂੰ ਹੀ ਨਹੀਂ ਕੱਦੂ ਖਾਣਾ, ਇਹਨਾਂ ਨੂੰ ਸਵਾਹ ਹੀ ਬਣ ਜਾਂਦਾ ਫਿਰ। ਚਲੋ ਜੀ, ਮੰਮੀ ਲੱਗੀ ਪਈ ਰੋਟੀ ਤੇ ਮੈਂ ਕੁੱਟਾਂ ਚੂਰੀ ਸਾਰਿਆਂ ਵਾਸਤੇ। ਚਲੋ ਭਾਈ, ਟਾਈਮ ਵੀ ਅੱਠ ਵੱਜ ਗਏ ਤੇ ਮੈਂ ਵੀ ਹੋ ਗਈ ਪਸੀਨੋ ਪਸੀਨੀ ਚੂਰੀ ਕੁੱਟਦੀ। ਤੇ ਅੱਜ ਫਿਰ ਸਾਰੇ ਕਹਿੰਦੇ ਵੀ ਬਈ ਕੱਦੂ ਦੀ ਸਬਜ਼ੀ ਵੇਲੇ ਤਾਂ ਫਿਰ ਸਾਡੇ ਸਾਰਿਆਂ ਨੂੰ ਰੀਸ ਹੀ ਲੱਗ ਜਾਂਦੀ ਹੈ ਚੂਰੀ ਕੁੱਟਣ ਦੀ, ਇਸ ਲੱਗਦੀ ਵੀ ਟੇਸਟੀ।
ਮੰਮਾ, ਇਹਨਾਂ ਵਿੱਚ ਥੋੜੀ ਥੋੜੀ ਮੈਂ ਥੋੜੀ ਖਾ ਸਕਦੀ ਹਾਂ।
ਆਪਾਂ ਦੋਨਾਂ ਨੇ ਥੋੜੀ ਥੋੜੀ ਖਾਣੀ ਹੈ, ਮੈਨੂੰ ਵੀ ਭੁੱਖ ਨਹੀਂ ਹੈਗੀ ਇੰਨੀ। ਕੀ ਕਹਿੰਦੇ ਹੋ?
ਕਿਵੇਂ?
ਮੈਂ ਤਾਂ ਪਸੀਨਾ ਪਸੀਨੀ ਹੋ ਜਾਂਦੀ ਰਸੋਈ 'ਚ ਤਾਂ। ਸਾਨੂੰ ਆ ਬਈ ਆਹ ਕੰਮ ਜਿਹੜੇ ਕਰਨਾ ਮੈਨੂੰ ਆਉਂਦੀ ਹਰਕਤ, ਦਹੀਂ ਜੀ ਨਾ ਪਾਇਆ ਕਰੋ ਵਿੱਚ, ਆਪਦੇ ਮੂੰਹ ਖਾ ਲਿਆ ਕਰੋ ਦਹੀਂ।
ਆਹ ਕੰਮ ਨਹੀਂ ਕਰਨਾ ਯਾਰ।
ਅਸੀਂ ਤਾਂ ਬਈ ਆਈ ਆ।
ਐਂ ਕਿਵੇਂ ਖਾਣਾ ਜੇ ਮੈਂ ਨਾਲ ਖਾਣੀ ਹੋਵੇ?
ਕਿਆ ਬਾਤ ਆ, ਫੇਰ ਆਖਣਗੇ ਚੂਰੀ ਕੁੱਟ ਲਈ ਕੁੱਕਰ ਚ।
ਕੁੱਕਰ 'ਚ। ਸਾਨੂੰ ਤਾਂ ਵੀ ਟੇਸਟੀ ਲੱਗਦੀ ਏਦਾਂ ਹੀ।
ਹੂੰ।
ਕੱਦੂ ਸਮੇਟਿਆ ਜਾਂਦਾ, ਹੋਰ ਤਾਂ ਕੁਛ ਨਹੀਂ, ਨਹੀਂ ਤਾਂ ਫਿਰ ਕੱਦੂ ਬਾਟੀਆਂ 'ਚ ਹੀ ਰੁਲਦਾ ਤੁਰਿਆ ਫਿਰਦਾ ਰਹਿੰਦਾ ਗਾ।
ਹੂੰ।
ਤੇ ਐਂ ਕਰਕੇ ਚੂਰੀ ਕੁੱਟੀ ਟੇਸਟੀ ਲੱਗਦੀ।
ਚੂਰੀ ਕੁੱਟੀ ਸਵਾਦ ਆ ਗਈ ਆ। ਊਂ ਨਹੀਂ ਇੰਨਾ ਖਾਧੀ ਜਾਂਦੀ ਸਬਜ਼ੀ ਇਹਦੀ।
ਯੈਸ, ਆ ਜਾਓ ਪੁੱਤ, ਖਾ ਲਓ, ਠਰ ਜੂਗੀ। ਹੁਣ ਕੈਂਡੀਆਂ ਖਾਣ ਦਾ ਟਾਈਮ ਇਸ ਵੇਲੇ।
ਹਾਂ, ਦਸ ਮਿੰਟ।
ਆ ਸੂਈ ਕਿੱਥੇ ਰੱਖੇ ਨੇ? ਲਓ ਜੀ, ਸਾਢੇ ਅੱਠ ਹੋ ਗਏ।
ਮੈਂ ਨਹੀਂ।
ਆਪਾਂ ਕਰੀਏ ਹੁਣ ਦੁੱਧ ਗਰਮ, ਸਾਰੇ ਕੰਮ ਕਰ ਜਿਹੜੇ ਆਪਣੇ ਨਿਬੜ ਗਏ। ਹੁਣ ਤਾਂ ਬਾਂਹ ਨਾ ਪਤਾ ਨਹੀਂ ਕਿਵੇਂ ਭੱਜ ਤੋਂ ਬਾਅਦ ਦਰਦ ਕਰੀ ਜਾਂਦੀ, ਪਤਾ ਨਹੀਂ ਪੱਟੇ ਜਿਹਦਾ ਕਸ ਪਈ ਜਾਂਦਾ। ਇੰਨਾ ਟਾਈਮ ਹੈ ਜਿਹੜਾ ਫੋਨ ਫੜਦੀ ਹਾਂ ਹਾਰ ਕੇ, ਫਿਰ ਮੈਨੂੰ ਦੂਜੇ ਹੱਥ 'ਚ ਚੇਂਜ ਕਰਨਾ ਪੈਂਦਾ। ਮੈਂ ਫਿਰ ਉੱਧਰ ਰੱਖ ਗਈ ਸੀ ਗਰਮ, ਕਿਉਂਕਿ ਫਰਿੱਜ 'ਚ ਪਿਆ ਸੀ, ਫਿਰ ਹੌਲੀ ਹੌਲੀ ਠੰਡਾ ਹੁੰਦਾ। ਮੰਮੀ ਕੀ ਕਰੀ ਜਾਂਦੀ ਹੈ? ਨਾਲੇ ਮੰਜੇ ਮੁੰਜੇ ਚੱਕ ਕੇ ਲਾ ਦਾਂਗੇ ਸਾਈਡਾਂ ਤੇ, ਤੇ ਨਾਲੇ ਕਰ ਦਾਂਗੇ ਆਪਾਂ ਦੁੱਧ ਗਰਮ। ਹਾਏ, ਨਾਲੇ ਇੰਨੀ ਚੌਲੇ ਲੈ ਕੇ ਸੀ, ਉਹ ਹੀ ਪੱਕੀ ਜੇ ਜਾਂਦੇ ਆ ਹੁਣ ਤਾਂ। ਹਮ। ਹੋਰ ਦੱਸੋ ਕਿ ਤੁਹਾਨੂੰ ਇਹ ਜਿਹੜੇ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਨੇ? ਤੇ ਜਿਹੜੀ ਅੱਜ ਆਪਾਂ ਰੈਸਪੀ ਬਣਾਈ ਹੈ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਣਦੀ ਹੈ, ਤਾਂ ਤੁਸੀਂ ਵੀ ਜ਼ਰੂਰ ਆਪਣੇ ਘਰੇ ਟਰਾਈ ਕਰਕੇ ਦੇਖਿਓ। ਜੇ ਹੋ ਸਕਦਾ ਤਾਂ ਮਿਲਕ ਪਾਊਡਰ ਵੀ ਜ਼ਰੂਰ ਪਾਇਓ ਤਾਂ ਕਿ ਟੇਸਟ ਹੋਰ ਵਧੀਆ ਹੋ ਜਾਂਦਾ। ਵੈਸੇ ਤਾਂ ਬਹੁਤ ਟੇਸਟੀ ਬਣੇ ਨੇ ਤੇ ਮਿਲਕ ਪਾਊਡਰ ਵੀ ਪਾ ਲਏ ਹਨਾ। ਮੈਂ ਕੱਲ ਬਸ ਦਿਮਾਗ 'ਚ ਹੀ ਨਹੀਂ ਆਇਆ ਹੈਗਾ, ਗਏ ਵੀ ਸੀਗੇ ਤੇ ਲਿਆਂਦਾ ਨਹੀਂ ਗਿਆ ਹੈਗਾ ਗਾ। ਤੇ ਸਾਰੇ ਚੱਕ ਤੇ। ਮੈਂ ਸੱਚੀ ਮੈਂ ਮਾੜਾ ਜਿਹਾ ਨਾ ਮੈਂ ਟੇਸਟ ਹੀ ਦੇਖਿਆ ਮੈਂ, ਕਿਉਂਕਿ ਜਦੋਂ ਆਪਾਂ ਕੋਈ ਚੀਜ਼ ਬਣਾਉਣੇ ਆ ਹਨਾ, ਤਾਂ ਫਿਰ ਬਣਾਉਂਦੇ ਬਣਾਉਂਦੇ ਇਹਨੂੰ ਜਦ ਵਾਸ਼ਨਾ ਜਿਹੀ ਚੜੀ ਜਾਂਦੀ ਰਹਿੰਦੀ ਰਹਿੰਦੀ ਆ, ਹਿਚਕੀ ਲੱਗੀ ਪਈ ਆ। ਬਸ ਆ ਰਹਿ ਗਏ ਪੰਜ ਸੱਤ ਕੁ, ਇਹਦੇ ਵਿੱਚੋਂ ਆਪਾਂ ਇੱਕ ਲੱਡੂ ਤਾਂ ਬਈ ਆਪਾਂ ਆਪਣੀ ਸਹੇਲੀ ਗਗਨ ਵਾਸਤੇ ਲੈ ਕੇ ਆਵਾਂਗੇ, ਕਿਉਂਕਿ ਉਹ ਵੀ ਮੇਰੇ ਲਈ ਹਰ ਇੱਕ ਚੀਜ਼ ਲੈ ਕੇ ਆਉਂਦੀ ਹੈ। ਘਰੇ ਕੁਛ ਵੀ ਬਣੇ ਟੇਸਟੀ ਹੋ ਜਾਵੇ ਸ਼ੱਕ ਦੀ ਉਨੀ ਕੁ ਚੀਜ਼ ਲੈ ਕੇ ਆਉਂਦੇ। ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਅੱਜ ਮੈਂ ਬਣਾਉਂਗੀ ਤੇ ਫਿਰ ਮੈਂ ਲੈ ਕੇ ਜਾਊਂਗੀ ਕੱਲ੍ਹ ਨੂੰ। ਵੈਸੇ ਬੱਚਿਆਂ ਨੇ ਵੱਧ ਖਾਧੇ ਆ, ਵੱਧ ਪਸੰਦ ਆਏ ਉਹਨਾਂ ਨੂੰ, ਵੈਸੇ ਸਾਰਿਆਂ ਨੇ ਖਾ ਲਏ ਕਿਉਂਕਿ ਟੇਸਟੀ ਆ ਵਾਧੂ। ਲਓ ਜੀ, ਦੁੱਧ ਵੱਲ ਕੱਢਦੇ, ਫਿਰ ਆਪਾਂ ਕਰਦੇ ਹਾਂ ਵਲੌਗ the and. ਲਓ ਜੀ, ਸਾਰੇ ਕੰਮ ਕਾਰ ਹੁਣ ਆਪਾਂ ਜਮਾਂ ਫ੍ਰੀ ਹੋ ਗਏ, ਦੁੱਧ ਵਗੈਰਾ ਗਰਮ ਕਰ ਲਿਆ ਤੇ ਹੁਣ ਆਪਾਂ ਕਰ ਦਾਂਗੇ ਸੈਲਫ ਸਾਫ ਤੇ ਨਾਲੇ ਕਰ ਦਾਂਗੇ ਆਪਾਂ ਗੈਸ ਸਾਫ। ਫਿਰ ਤਾਂ ਕਿ ਵੈਸੇ ਤਾਂ ਉਂਝ ਵੀ ਕਰਨਾ ਹੀ ਹੁੰਦਾ ਹਨਾ, ਜਦੋਂ ਸਾਰੇ ਕੰਮ ਕਾਰ ਨਿਬੜ ਗਏ ਤੇ ਫਿਰ ਆਪਾਂ ਸੈਲਫ ਸਾਫ ਕਰਨੀ ਹੁੰਦੀ ਹੈ। ਤੇ ਮੁੜ ਕੇ ਤੜਕੇ ਜਦੋਂ ਆਪਾਂ ਕੰਮ ਸਟਾਰਟ ਕਰਦੇ ਹਾਂ ਤੇ ਵਧੀਆ ਸਾਫ਼ ਪਿਆ ਹੁੰਦੀ ਹੈ, ਸਾਫ਼ ਪਿਆ ਹੁੰਦਾ ਥਾਂ ਹਨਾ। ਤੇ ਕੁਛ ਭਈ ਸਾਡੇ ਤਾਂ ਫਿਰ ਕੀੜੀਆਂ ਜ਼ਿਆਦਾ ਕਰਨਾ ਹੀ ਪੈਂਦਾ। ਜਦੋਂ ਅਸੀਂ ਮਾੜੀ ਜਿਹੀ ਵੀ ਕੋਈ ਚੀਜ਼ ਬਣਾਉਣੀ ਤੇ ਫਿਰ ਨਾਲ ਦੀ ਨਾਲ ਸਾਨੂੰ ਕੱਪੜਾ ਜਿਹੜਾ ਸੀ ਫੇਰਨਾ ਪੈਂਦਾ, ਨਹੀਂ ਤਾਂ ਫਿਰ ਕੀੜੀਆਂ ਦੇ ਭੰਡਾਰ ਹੀ ਲੱਗ ਜਾਂਦੇ ਇੰਨੇ ਕੁ ਜ਼ਿਆਦੇ। ਕੋਈ ਜਦੋਂ ਆਪਾਂ ਘਰੇ ਵੈਸੇ ਵੀ ਕੋਈ ਚੀਜ਼ ਬਣਾਉਣੀ ਹਨਾ, ਖਿਲਾਰਨ ਖਿੱਲਰ ਦਾ, ਉਹਦੇ ਨਾਲ ਵੀ ਫਿਰ ਭਾਂਡੇ ਕਾਫੀ ਖਿੱਲਰੇ। ਵੈਸੇ ਤਾਂ ਮੈਂ ਇੱਕ ਵਾਰੀ ਕਰ ਗਈ ਸੀਗੀ ਸਾਫ਼ ਇਹ ਸੈਲਫ, ਫਿਰ ਹੁਣ ਜਾਂਦੇ ਜਾਂਦੇ ਜਦੋਂ ਦੁੱਧ ਬਾਅਦ ਆਪਾਂ ਗਰਮ ਕਰਦੇ ਹਾਂ, ਗਲਾਸਾਂ 'ਚ ਪਾਉਣੇ ਆ, ਤਾਂ ਫਿਰ ਵੀ ਮਾੜੀ ਮੋਟੀ ਜਿਹੜੀ ਚੀਜ਼ ਆ, ਹੁਣ ਜਿਵੇਂ ਆਹ ਅਸੀਂ ਦਹੀਂ ਜਮਾਈ ਆ ਹਨਾ, ਧਾਮੇ ਦੇ ਵਿੱਚ ਰੱਖਿਆ ਤੇ ਫਿਰ ਆਸੇ-ਪਾਸੇ ਮੰਮੀ ਆਹ ਲਾਈਨ ਖਿੱਚ ਗਈ ਚੌਕ ਦੀ, ਤੇ ਫਿਰ ਵੀ ਸੁਬਾਹ ਜਦੋਂ ਮੈਂ ਉੱਠਦੀ ਹਾਂ ਧਾਮਾ ਵਗੈਰਾ ਚੱਕਦੀ ਹਾਂ ਨਾ, ਧਾਰਾਂ ਕੱਢ ਕੇ ਲਿਆਉਣੀ, ਤਾਂ ਫਿਰ ਵੀ ਆਸੇ-ਪਾਸੇ ਇੰਨੀਆਂ ਜ਼ਿਆਦਾ ਜਿਹੜੀਆਂ ਫਿਰਦੀਆਂ ਹੁੰਦੀਆਂ ਗੀਆਂ ਕੀੜੀਆਂ। ਪਤਾ ਨਹੀਂ ਤਾਂ ਜੇ ਕੋਈ ਠੰਡ ਠੁੰਡ ਹੋਊਗੀ ਤਾਂ ਸਾਡੇ ਕੀੜੀਆਂ ਘਟਣਗੀਆਂ, ਨਹੀਂ ਨਹੀਂ। ਜਿਵੇਂ ਕਿ ਇਦੋਂ ਪਹਿਲਾਂ ਆਪਣੇ ਬਾਪੂ ਜੀ ਆਏ ਸੀ, ਨਵੂ ਗੱਲਾਂ ਮਾਰੀ ਗਈ ਤੇ ਬਾਪੂ ਜੀ ਜਿਹੜੇ ਹਾਸੇ ਮਜ਼ਾਕ ਜ਼ਿਆਦਾ ਹੀ ਕਰੀ ਜਾਂਦੇ ਆ। ਉਂਝ ਤਾਂ ਕਦੇ ਕਦੇ ਰਾਊਂਡ ਲਾਉਂਦੇ ਇੱਧਰਲੇ ਪਾਸੇ, ਉਹਨਾਂ ਨੂੰ ਪਤਾ ਲੱਗ ਗਿਆ ਵੀ ਮੇਰਾ ਪਤਾ ਲੱਗ ਗਿਆ ਵੀ ਮੰਡੀਓਂ ਦਵਾਈ ਲੈ ਕੇ ਆਈ ਆ। ਫਿਰ ਜਦੋਂ ਕੋਈ ਨਾ ਕੋਈ ਬਿਮਾਰ ਸ਼ਮਾਰ ਹੁੰਦਾ, ਫਿਰ ਉਸ ਦਿਨ ਤਾਂ ਬਾਪੂ ਜੀ ਭੱਜਦੇ ਭੱਜਦੇ ਆ, ਕਹਿੰਦੇ ਮੈਂ ਤਾਂ ਭਾਈ ਤੇਰਾ ਪਤਾ ਲੈਣ ਆਇਆ। ਬੈਠੇ ਗੱਲਾਂ ਮਾਰ ਗੱਲਾਂ ਮਾਰੀ ਗਏ, ਪੈਗ ਸ਼ੈਕ ਬਾਰੇ ਨਵੂ ਨੂੰ ਛੇੜੀ ਗਏ, ਪੈਗ ਪਿਆ ਕਹਿੰਦੇ। ਤੇ ਚਲੋ ਜੀ, ਇਸ ਦੇ ਨਾਲ ਹੀ ਕਰਦੇ ਹਾਂ ਆਪਾਂ ਆਪਣੇ ਬਲੌਗ the and ਤੇ ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੀ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਕਿ ਤੁਹਾਨੂੰ ਜਿਹੜੇ ਸਾਡੇ ਬਲੌਗ ਨੇ ਕਿੱਦਾਂ ਦੇ ਲੱਗਦੇ ਨੇ। ਜਿਵੇਂ ਜੇ ਅੱਗੇ ਸ਼ਾਇਦ ਦੋ ਛੁੱਟੀਆਂ ਆਉਣਗੀਆਂ ਤੇ ਕੋਈ ਨਾ ਕੋਈ ਆਪਾਂ ਰੈਸਪੀ ਹੋਰ ਸ਼ੇਅਰ ਹੋਰ ਤੁਹਾਡੇ ਨਾਲ ਜਿਹੜੇ ਸ਼ੇਅਰ ਕਰਾਂਗੇ। ਚਲੋ ਜੀ, ਆਪਾਂ ਸਾਰਿਆਂ ਨੂੰ ਵਰਤਾਈਏ ਦੁੱਧ ਤੇ ਟਿਕੀਏ, ਦੇਖੀਏ ਆਪਾਂ ਵੀ ਅੱਧਾ ਘੰਟਾ ਹੋਣ ਤੜਕੇ ਤਾਂ ਸੱਚ ਮੈਂ ਵਲੌਗ the and ਵੀ ਕਰ ਬੈਠੀ, ਹੁਣ ਗੱਲ ਯਾਦ ਆ ਗਈ, ਸਕੂਲ ਦਾ ਟਾਈਮ ਵੀ ਹੈ ਜਿਹੜਾ ਚੇਂਜ ਹੋ ਗਿਆ, ਅੱਧਾ ਘੰਟੇ ਦਾ ਜਿਹੜਾ ਆਪਣੇ ਸਕੂਲ ਦੇ ਟਾਈਮ ਦਾ ਫਰਕ ਪੈ ਗਿਆ। ਤੇ ਚਲੋ ਉਨਾ ਕੁ ਆਪਾਂ ਲੇਟ ਉੱਠ ਖੜਾਂਗੇ ਤੇ ਲੇਟ ਚਲੇ ਜਾਵਾਂਗੇ, ਕਿਉਂਕਿ ਪਹਿਲੇ ਦਿਨ ਪਤਾ ਜਿਹਾ ਨਹੀਂ ਲੱਗਦਾ ਹੁੰਦਾ, ਹੌਲੀ ਹੌਲੀ ਜੇ ਸਟਾਰਟ ਹੋਵਾਂਗੇ। ਪਹਿਲੇ ਸਟਾਰਟ ਹੋਣਾ ਆ ਜਾਣੀ ਕਿ ਤਿਆਰ ਹੋ ਕੇ ਖੜਨਾ ਪਊਗਾ। ਜਦੋਂ ਇੱਕ ਵਾਰੀ ਆਪਾਂ ਵੈਨ ਤੇ ਚੜ੍ਹਦੇ ਨੇ, ਪਤਾ ਲੱਗ ਗਿਆ ਵੀ ਆਹ ਟਾਈਮ ਤੇ ਵੈਨ ਆਉਂਦੀ ਹੈ, ਤੇ ਉਸ ਟਾਈਮ ਤੇ ਚਲੇ ਜਾਵਾਂਗੇ।